ਹੁਣ ਪਸ਼ੂਆਂ ਨੂੰ ਅਟੈਕ ਆਉਂਦੇ ਨੇ ਤੁਹਾਨੂੰ ਪਤਾ ਜੀ ਪਸ਼ੂ ਨੂੰ ਵੀ ਟੈਕ ਹਾਂ ਮੱਝਾਂ ਨੂੰ ਟੈਕ ਕਿਉਂ ਆਉਂਦੇ ਨੇ ਇਹੀ ਕਾਰਨ ਹੈ ਉਹ ਪ੍ਰਾਇਮਰੀ ਇੱਕ ਮੈਂ ਬੱਬਾ ਜੀ ਬੱਬਾ ਜੀ ਟੈਕ ਆਉਂਦੇ ਨੇ ਜੀ ਪਸ਼ੂਆਂ ਨੂੰ ਤੁਸੀਂ ਕਿਸੇ ਵੀ ਪਿੰਡ ਚ ਜਾ ਕੇ ਪਤਾ ਕਰ ਲਿਓ ਜਿਹੜੇ ਮੈਨੂੰ ਚਲੋ ਗਾਲਾਂ ਕੱਢਣਗੇ ਹੱਕ ਬਣਦਾ ਕੱਢਣ ਗਾਲਾਂ ਜਿਨ੍ਹਾਂ ਦੇ ਮੇਰੀ ਗੱਲ ਨਹੀਂ ਸਮਝ ਚ ਆਉਂਦੇ ਉਹ ਗਾਲਾਂ ਕੱਢਣ ਮੈਂ ਇਹ ਕਹਿੰਦਾ ਜੀ ਵੀ ਜਿਨ੍ਹਾਂ ਨੇ ਗਾਲਾਂ ਕੱਢਣੀਆਂ ਨੇ ਕੋਈ ਗੱਲ ਨਹੀਂ ਵੱਡੇ ਨੇ ਮੇਰੇ ਤਾਂ ਭਾਵੇਂ ਆ ਕੇ ਜੁੱਤੀਆਂ ਮਾਰ ਲੈਣ ਪਰ ਮੇਰਾ ਹਿਰਦਾ ਬਲੁੰਦਰਿਆ ਜਾਂਦਾ ਹੈ ਕਿਉਂਕਿ ਮੈਂ ਜਿਹੜਾ ਕਾਰੋਬਾਰ ਕਰ ਰਿਹਾ ਨਾ ਜੇ ਇੱਕ ਬਹਾਨਾ ਹੈ ਮੇਰਾ ਜਿਹੜਾ ਮਿਸ਼ਨ ਹੈ ਉਹ ਕੁਝ ਹੋਰ ਹੈ ਕੀ ਮਿਸ਼ਨ ਹੈ ਮੇਰਾ ਮਿਸ਼ਨ ਇਹ ਹੈ ਵੀ ਅਸੀਂ ਹਰ ਰੋਜ਼ ਪੜ੍ਹਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜੇ ਸਾਡੇ ਜ਼ਿੰਮੇਦਾਰੀ ਨੂੰ ਸਮਝ ਆ ਜਾਏ ਤਾਂ ਥੋੜੀ-ਥੋੜੀ ਖੇਤੀ ਜ਼ਹਿਰ ਮੁਕਤ ਕਰ ਲੈਣ ਹਮ ਆਪਣੀ ਹਵਾ ਬਚਾ ਲੈਣ ਬਧੇਰੇ ਦਰਖਤ ਲਗਾ ਕੇ ਆਪਣਾ ਪਾਣੀ ਵਿਚਾਲ ਲੈਣਾ ਗੁਰਦੁਆਰਿਆਂ 'ਚ ਪ੍ਰਚਾਰ ਹੁੰਦਾ ਮੈਂ ਹਰੇਕ ਇੰਟਰਵਿਊ 'ਚ ਕਹਿਣਾ ਹੁੰਦਾ ਵੀ ਗੁਰਦੁਆਰਿਆਂ 'ਚ ਪ੍ਰਚਾਰ ਹੁੰਦਾ ਹੈ 10-10 ਸਾਲ ਹੋ ਗਏ ਪ੍ਰਚਾਰ ਹੁੰਦੇ ਇਹਨੂੰ ਵੀ ਭਾਈ ਪਵਨ ਗੁਰੂ ਪਾਣੀ ਪਿਤਾ ਹਰ ਰੋਜ਼ ਕਥਾ ਹੁੰਦੀ ਹੈ ਕੋਈ ਹੱਥ ਖੜਾ ਕਰਕੇ ਇਹ ਮੈਨੂੰ ਦੱਸੇ ਵੀ ਮੈਨੂੰ 20 ਸਾਲ ਹੋ ਗਏ ਕੀਰਤਨ ਕਰਦੇ ਨੂੰ ਕਥਾ ਕਰਦੇ ਨੂੰ ਮੈਂ ਆਪਣੀ ਜ਼ਿੰਦਗੀ 'ਚ 20 ਸਾਲਾਂ ਦੇ ਵਿੱਚ 5000 ਦਰਖਤ ਲਵਾਤੇ ਹੈ ਜੀ ਕੋਈ ਨਹੀਂ ਕਿਉਂਕਿ ਅਸੀਂ ਸਿਰਫ ਪੜ੍ਹ ਕੇ ਤੇ ਸੁਣਨ ਤੱਕ ਸੁਣਾਉਣ ਤੱਕ ਸੀਮਤਾਂ ਕਰਨ ਤੱਕ ਨਹੀਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀ ਅੱਜ ਦੁਬਾਰਾ ਫੇਰ ਬੋਲ ਦਿੰਨਾ ਹੁਣ ਕਿਸਾਨ ਨਹੀਂ ਧਰਨੇ ਲੱਗ ਰਹੇ ਨੇ ਠੀਕ ਹੈ ਜੀ ਪਰ ਸੋਚੋ ਸਾਡੇ ਬੱਚੇ ਕਿੱਥੇ ਰਹਿੰਦੇ ਨੇ ਏਸੀ 'ਚ ਪੜ੍ਹਦੇ ਕਿੱਥੇ ਨੇ ਏਸੀ ਸਕੂਲ 'ਚ ਟਿਊਸ਼ਨ ਕਿੱਥੇ ਆ ਏਸੀ 'ਚ ਠੀਕ ਹੈ ਜੀ ਉਹ ਪਾਗਾਂ ਵਾਲੇ ਮਾਪੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਖੇਤ ਲੈ ਕੇ ਜਾਂਦੇ ਨੇ ਬੱਚਿਆਂ ਨੂੰ ਖੇਤ ਦਿਖਾਉਂਦੇ ਨੇ ਦੱਸਦੇ ਨੇ ਵੀ ਇਹ ਕਦੋਂ ਫਸਲ ਬੀਜੀਂਦੀ ਆ ਪੁੱਤਰ ਕਦੋਂ ਵੱਢੀਂਦੀ ਆ ਸਾਡੇ ਬੱਚਿਆਂ ਨੂੰ ਅੱਜ ਇਹ ਹੀ ਨਹੀਂ ਪਤਾ ਵੀ ਸਾਡੀ ਵਟ ਕਿਹਦੇ ਨਾਲ ਸੰਜੀ ਆ ਵੱਢੀਂ ਦਾ ਕੀ ਆ ਕਿਹੜੇ ਮੌਸਮ 'ਚ ਹਾੜੀ 'ਚ ਕੀ ਬੀਜੀਂਦਾ ਕੀ ਵੱਢੀਂਦਾ ਨਹੀਂ ਪਤਾ ਨਹੀਂ ਪਤਾ ਜਦੋਂ ਸਾਡੇ ਬੱਚਿਆਂ ਨੂੰ ਖੇਤੀ ਦਾ ਹੀ ਨਹੀਂ ਪਤਾ ਸਾਡੇ ਖੇਤ ਦਾ ਨਹੀਂ ਪਤਾ ਉਹ ਸਾਨੂੰ ਕਮਾ ਕੇ ਦੇਣਗੇ ਅਸੀਂ ਆਸ ਰੱਖਦੇ ਆਂ ਦੁਖਦਾਰੂ ਸੁਖਰੋਗ ਪਿਆ ਹੁਣ ਜਿਹੜਾ ਬੱਚਾ ਏਸੀ ਚ ਰਹਿ ਗਿਆ ਵਿਦੇਸ਼ ਵਾ ਗਿਆ ਉਹ ਮਾਪੇ ਨੂੰ ਆ ਕੇ ਥੋੜੀ ਕਹੂ ਵੀ ਮੈਂ ਖੇਤੀ ਕਰੂੰ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਵੀ ਬਾਹਰ ਆ ਜਾਓ ਇਹਨੂੰ ਵਿੱਚੋਂ ਪਰ ਆਪਾਂ ਕੀ ਕਰਨੀ ਐ ਉਹ ਕਹਿੰਦਾ ਜ਼ਮੀਨ ਵਿੱਚੋਂ ਬਿਲਕੁਲ ਜੀ ਬਾਹਰ ਆ ਜਾਓ ਬਾਹਰ ਆਪਣੀ ਜ਼ਿੰਦਗੀ ਤੁਸੀਂ ਵੀ ਜਿਓ ਮੈਂ ਵੀ ਬਿਲਕੁਲ ਜੀ ਅੱਜ ਅਸੀਂ ਬੱਚੇ ਪਾਲਦੇ ਹੋਏ ਸਭ ਦੀ ਥਿੰਕਿੰਗ ਇਹ ਆ ਵੀ ਮੇਰਾ ਬੱਚਾ ਪੜਦਾ ਜੀ ਮੈਂ ਵਿਦੇਸ਼ ਭੇਜ ਦਊਗਾ। ਇਹੀ ਸੋਚ ਆ ਨਾ ਜੀ ਸਭ ਦੀ ਸੋਚ। ਪਰ ਕੋਈ ਇਹ ਵੀ ਤਾਂ ਸੋਚੇ ਵੀ ਬੱਚਿਆਂ ਨੂੰ ਬਾਹਰ ਭੇਜ ਕੇ ਤੁਹਾਨੂੰ ਰੋਟੀ ਕੌਣ ਦੇਊਗਾ? ਅੱਜ ਅਸੀਂ ਕਹਿੰਦੇ ਆ ਪ੍ਰਵਾਸੀ ਪੰਜਾਬ ਚੋਂ ਵਗ ਜਾਣ। ਪ੍ਰਵਾਸੀਆਂ ਨੂੰ ਪੰਜਾਬ ਚੋਂ ਭੇਜੋ। ਭੇਜੋ ਜੀ ਸਦਕੇ। ਪਰ ਆਪਣਿਆਂ ਨੂੰ ਤਾਂ ਮਜ਼ਬੂਤ ਬਣਾ ਲਓ। ਜਿਨ੍ਹਾਂ ਨੇ ਕੱਲ ਨੂੰ ਤੁਹਾਨੂੰ ਰੋਟੀ ਦੇਣੀ ਆ। ਤੁਸੀਂ ਬੁੱਢੇ ਹੋ ਜਾਣਾ ਹੈ ਬੈਠ ਜਾਣਾ ਪਰ ਆਉਣ ਵਾਲਾ ਟਾਈਮ ਇਹੋ ਜਿਹਾ ਵੀ ਆ ਜਾਣਾ ਰੁਪਈਆ ਹਰ ਇੱਕ ਕੋਲੇ ਆਮ ਹੋਊਗਾ ਬੈਗ ਰੁਪਈਆਂ ਦਾ ਭਰ ਕੇ ਬੰਦਾ ਸਿਹਤ ਖਰੀਦਣ ਜਾਊ ਪਰ ਸਿਹਤ ਕਿਤੋਂ ਨਹੀਂ ਮਿਲਨੀ ਅੱਜ ਜਮਨਿਆਂ ਨੂੰ ਸ਼ੂਗਰ ਹੈ ਹਾਂਜੀ ਜਮਨਿਆਂ ਨੂੰ ਬਿਮਾਰੀਆਂ ਨੇ ਨੋਰਮਲ ਡਿਲੀਵਰੀ ਕਿਸੇ ਦੀ ਨਹੀਂ ਹੋ ਰਹੀ ਕੀ ਆਸ ਰੱਖਦੇ ਆ ਅਸੀਂ ਐਂ ਤੇ ਆਓ ਨੋਰਮਲ ਡਿਲੀਵਰੀ ਕਿਉਂ ਨਹੀਂ ਹੁੰਦੀ ਅੱਜ ਨਾਰਮਲ ਡਿਲੀਵਰੀ ਜਦੋਂ ਦਾਈਆਂ ਹੁੰਦੀਆਂ ਸੀਗੀਆਂ ਉਦੋਂ ਨਾਰਮਲ ਡਿਲੀਵਰੀਜ਼ ਹੋ ਜਾਂਦੀਆਂ ਸੀ ਹੁਣ ਡਾਕਟਰਸ ਨੇ ਹੁਣ ਸਭ ਕੁਝ ਹੈ ਜੀ ਹੁ ਨਾਰਮਲ ਡਿਲੀਵਰੀ ਨਹੀਂ ਹੋ ਰਹੀ ਤੇ ਸਭ ਤੋਂ ਵੱਡੀ ਗੱਲ ਜਿਨ੍ਹਾਂ ਕੋਲ ਟੈਕਨੋਲੋਜੀ ਹੈ ਯੂ ਐਸ ਏ ਵਰਗੇ ਦੇਸ਼ਾਂ ਕੋਲ ਕੈਨੇਡਾ ਵਰਗੇ ਦੇਸ਼ਾਂ ਕੋਲ ਯੂ ਕੇ ਵਰਗੇ ਦੇਸ਼ਾਂ ਕੋਲ ਜਿਹੜੀ ਟੈਕਨੋਲੋਜੀ ਹੈ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਨਾਰਮਲ ਡਿਲੀਵਰੀ ਜਿਹੜੀ ਆ ਉਹ ਜ਼ਿਆਦਾ ਪ੍ਰੇਫਰ ਕੀਤੀ ਜਾ ਰਹੀ ਹੈ ਤੇ ਜ਼ਿਆਦਾ ਹੋ ਰਹੀ ਆ ਤੇ ਇੰਡੀਆ ਦੇ ਵਿੱਚ ਜਿਹੜੀ ਆ ਨਾਰਮਲ ਡਿਲੀਵਰੀ ਨਹੀਂ ਹੋ ਰਹੀ ਨਾਰਮਲ ਡਿਲੀਵਰੀ ਕਿੱਥੋਂ ਹੋਊ ਵਿਰਜੇ ਪਹਿਲਾ ਜਿਹੜੀ ਔਰਤ ਸੀ ਇਨਸਾਨ ਦੇ ਬਰਾਬਰ ਉੱਠ ਕੇ ਬੰਦੇ ਦੇ ਕੰਮ ਕਰਦੀ ਸੀ ਸਵੇਰੇ 3 ਵਜੇ ਉੱਠਣਾ ਠੀਕ ਹੈ ਜੀ ਮੱਝਾਂ ਨੂੰ ਪੱਠੇ ਪਾਉਣੇ ਚਾਹ ਕਰਨੀ ਚਾਹ ਕਰਕੇ ਘਰ ਵਾਲੇ ਨੂੰ ਖੇਤ ਤੋੜਨਾ ਹਲ ਬੋਣ ਵਾਸਤੇ ਆਪ ਹਾਜ਼ਰੀ ਪਕਾਉਣੀ ਧਾਰਾਂ ਚੋਣੀਆਂ ਹੱਥੀਂ ਦੁੱਧ ਰੜਕਣਾ ਠੀਕ ਹੈ ਜੀ ਫੇਰ 2 ਕਿਲੋਮੀਟਰ ਦੂਰ ਖੇਤ ਹੋਣਾ ਰੋਟੀ ਲੈ ਕੇ ਪਹਿਲਾਂ ਹਾਜ਼ਰੀ ਲੈ ਕੇ ਜਾਣੀ ਫਿਰ 10:30 ਵਾਲੀ ਚਾਹ ਲੈ ਕੇ ਜਾਣੀ ਫਿਰ ਦੁਪਹਿਰ ਦੀ ਰੋਟੀ ਲੈ ਕੇ ਜਾਣੀ ਫਿਰ 2:30 ਵਾਲੀ ਚਾਹ ਲੈ ਕੇ ਜਾਣੀ ਫਿਰ ਆ ਕੇ ਮੱਝਾਂ ਤੇ ਲੱਗ ਜਾਣਾ ਰਾਤ ਦੀ ਰੋਟੀ ਦਾ ਟਾਈਮ ਥੱਕ ਹਾਰ ਕੇ ਟੁੱਟ ਕੇ ਪੈਂਦੇ ਸੀ ਹੁਣ ਅੱਜ ਏਸੀਆਂ ਚ ਬੈਠ ਕੇ ਤੁਸੀਂ ਨਾਰਮਲ ਡਿਲੀਵਰੀਨ ਕਹ ਰਹੇ ਹੋ ਹੱਥ ਹਲਾ ਕੇ ਕੋਈ ਰਾਜੀ ਨਹੀਂ ਕੰਪਲੀਟ ਬੈਡ ਰੈਸਟ ਚਾਹੀਦੀ ਐ ਆਪਾਂ ਕਹਿੰਦੇ ਨਾਰਮਲ ਬੱਚਾ ਪੈਦਾ ਹੋ ਜਾਏ ਪਹਿਲਾਂ ਘਰਾਂ 'ਚ ਝਗੜੇ ਘੱਟ ਹੁੰਦੇ ਸੀ ਕਿਉਂ ਜੇ ਕੋਈ ਮੀਆਂ ਬੀਬੀ ਲੜ ਵੀ ਪੈਂਦੇ ਸੀ ਜਦੋਂ ਨੂੰ ਕੰਮ-ਕਾਰ 'ਚ ਪਹਿਲਾਂ ਤਾਂ ਟਾਈਮ ਹੀ ਨਿਕਲਦਾ ਸੀ ਸੋਨੂੰ ਮੈਂ ਦੱਸ ਕੀ ਹੈ ਟਾਈਮ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਸ਼ਡਿਊਲ ਸੀ ਦੂਜਾ ਮੋਬਾਈਲ ਨਹੀਂ ਸੀ ਹੁੰਦੇ ਕਿਤੇ ਸੁਨੇਹਾ ਲੱਗਦਾ ਪਏ ਇੱਕਿਆਂ ਨੂੰ ਵੀ ਭਾਈ ਥੋੜੀ ਕੁੜੀ ਪਰੌਣੇ ਨੇ ਕੁੱਟਤੀ ਜਦੋਂ ਨੂੰ ਪੇਕੇ ਆਉਂਦੇ ਸੀ ਦੁਬਾਰੇ ਸੁਲਾ ਹੋ ਰਹੀ ਹੁੰਦੀ ਸੀ ਹੁਣ ਤੁਰਤ ਬਟਨ ਨੱਪੋ ਆ ਜੋ ਲੈ ਜੋ ਕੋਈ ਨਹੀਂ ਗੱਲ ਪੁੱਛਦਾ ਵੀ ਕੀ ਹੋਈ ਸੀ ਚੱਕ ਕੇ ਲੈ ਜਾਂਦੇ ਨੇ ਫੇਰ ਜੀ ਤੁਰ ਕੇ ਕੋਈ ਰਾਜੀ ਨਹੀਂ ਸ਼ਹਿਰ ਕੋਈ ਨਹੀਂ ਕਰਦਾ ਆਪਾਂ ਕਹਿੰਨੇ ਆ ਬੇਟੀ ਨੂੰ ਪ੍ਰੈਗਨੈਂਟ ਐ ਭਾਈ ਤੈਂ ਕੰਮ ਨਹੀਂ ਕਰਨਾ ਤੈਂ ਦੱਕਾ ਨਹੀਂ ਤੋੜਨਾ ਮੇਰੇ ਘਰੇ ਖੁਦ ਮੇਰੇ ਬ੍ਰਦਰ ਕੋਲ ਦੋ ਬੱਚੇ ਨੇ ਦੋਏ ਨਾਰਮਲ ਡਿਲੀਵਰੀ ਨਾਲ ਹੋਏ ਨੇ ਉਹ ਕਿਦਾਂ ਉਹ ਕਿਦਾਂ ਕਿ ਜੀ ਭਾਬੀ ਜੀ ਕੰਮ ਕਰਦੇ ਨੇ ਕੰਮ ਕਰਦੇ ਰਹੇ ਨੇ ਜਿੱਦਾਂ ਬੱਚਾ ਹੋਣਾ ਸੀ ਉਦੋਂ ਵੀ ਕੱਪੜੇ ਸੁੱਕਣੇ ਪਾਉਣ ਲੱਗੇ ਰਹੇ ਸੀ ਢੋਕੇ ਉਦੋਂ ਦਰਦ ਉੱਠਿਆ ਜਦੋਂ ਗਏ ਨਾਰਮਲ ਡਿਲੀਵਰੀ ਸਾਡੀਆਂ ਖਰਾਕਾਂ ਸਾਡਾ ਅਸੀਂ ਤਾਂ ਜੀ ਦੇਖੋ ਘਰ ਚੰਗਾ ਚਾਹੀਦਾ ਕੋਠੀ ਹਮ ਪ੍ਰਮਾਤਮਾ ਸਭ ਨੂੰ ਦੇਵੇ ਨੌਕਰ ਵੀ ਰੇਕ ਨੂੰ ਚਾਹੀਦਾ ਇਹ ਤਾਂ ਇੱਕ ਅਸੀਂ ਬੁਰਕੀ ਨਹੀਂ ਮੋਚੇ ਦੂਜੇ ਤੋਂ ਪਵਾ ਸਕਦੇ ਹੂੰ ਅਸੀਂ ਕਹਿੰਦੇ ਸਾਨੂੰ ਹੱਥ ਨਾ ਲਿਆਉਣਾ ਪਵੇ ਦੁਕਾਨ ਤੇ ਇਹ ਹੈ ਜੀ ਮੈਂ ਨਾ ਅਸਲ ਦੇ ਵਿੱਚ ਅ ਔਰਤਾਂ ਦੀ ਜਿਹੜੀ ਦਿੱਕਤਾਂ ਨਾ ਉਹ ਪੜ ਰਿਆ ਸੀਗਾ ਜੀ ਬਿਗਣੀਆਂ-ਗਣੀਆਂ ਦਿੱਕਤਾਂ ਆਉਂਦੀਆਂ ਦੇਖੋ ਜੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ ਜਿਹੜੀਆਂ ਔਰਤਾਂ ਨੇ ਉਸ ਸਮੇਂ ਆਪਣਾ ਸਰੀਰ ਨਹੀਂ ਹਿਲਾਉਂਦੀਆਂ ਤੁਰਦੀਆਂ ਫਿਰਦੀਆਂ ਨਹੀਂ ਐ ਤਾਂ ਜਿਹੜੀ ਨਾਰਮਲ ਡਿਲੀਵਰੀ ਨਹੀਂ ਹੁੰਦੀ ਬਿਲਕੁਲ ਪਰ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਸ ਤਰੀਕੇ ਦੇ ਹਾਲਾਤ ਹੈ ਜੇ ਔਰਤਾਂ ਉਸ ਤਰੀਕੇ ਨਾਲ ਜਿੱਦਾਂ ਉਹ ਨਾਰਮਲ ਪਹਿਲਾਂ ਚਲਦੀਆਂ ਹੁੰਦੀਆਂ ਉਹ ਨਾਰਮਲੀ ਉਸ ਤਰੀਕੇ ਨਾਲ ਕੰਮ ਕਰਨ ਜੀ ਤਾਂ ਬੇਬੀ ਤੇ ਜਾਨ ਤੇ ਬਹੁਤ ਖਤਰਾ ਆ ਜਾਂਦਾ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਵੀ ਬੇਬੀ ਡਿਲੀਵਰੀ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਜਾਂਦੀ ਹੈ। ਬਿਰਜੇ ਡਾਕਟਰਸ ਕਹਿ ਦਿੰਦੇ ਆ ਪੂਰਾ ਬੈੱਡ ਰੈਸਟ ਲਓ ਨਹੀਂ ਤਾਂ ਬੇਬੀ ਦੀ ਜਾਨ ਤੇ ਖਤਰਾ। ਦੇਖੋ ਜੀ ਇਹ ਨਹੀਂ ਹੁੰਦਾ ਕਿ ਪ੍ਰੈਗਨਨਸੀ ਹੋ ਗਈ ਹੁਣ ਆਪਾਂ ਕੰਮ ਕਰਨ ਲੱਗ ਜਾਈਓ। ਪਹਿਲੇ ਦਿਨ ਤੋਂ ਹੀ ਸਾਨੂੰ ਐਕਟਿਵ ਰਹਿਣਾ ਚਾਹੀਦਾ ਸਾਡੀ ਬੋਡੀ ਨੂੰ ਜਿਹੋ ਜੀ ਤੁਸੀਂ ਆਦਤ ਪਾ ਲਓਗੇ ਇਹਨੇ ਉੱਥੇ ਆ ਜਾਣਾ ਫਿਰ ਦੂਜੀ ਗੱਲ ਡਾਕਟਰ ਸਾਹਿਬ ਨੇ ਤਾਂ ਕਹਿਣੀ ਹੈ ਨਾ ਵੀ ਕੰਪਲੀਟਲੀ ਬੈਡ ਅਡਰੈਸਟ ਕਰੋ ਖਰਾਕਾਂ ਕੀ ਨੇ ਅੱਜ ਕੋਈ ਭੈਣ ਪ੍ਰੈਗਨੈਂਟ ਹੈ ਉਹਨੂੰ ਪੁੱਛੋ ਵੀ ਬੇਟਾ ਕਿਹੜਾ ਫਰੂਟ ਖਾਣਾ ਉਹ ਕੋਉਨਾ ਗੋਲ ਗੱਪੇ ਲੈ ਆ ਦੋ ਮੇਰੇ 버ਗਰ ਨੂੰ ਜੀ ਕਰਦਾ ਖਾਣੀਆਂ ਤਾਂ ਗਲੀਆਂ ਸੜੀਆਂ ਚੀਜ਼ਾਂ ਨੇ ਜੀ ਫਿਰ ਬੱਚੇ ਤੇ ਸਾਈਡ ਇਫੈਕਟ ਹੋਏਗਾ ਨਹੀਂ ਇੱਥੇ ਤੱਕ ਮੈਂ ਕਹਿ ਸਕਦਾ ਜਨਾਬ ਜਦੋਂ ਕਿਸੇ ਦੇ ਘਰੇ ਕੋਈ ਬੇਟੀ ਨੂੰ ਪ੍ਰੈਗਨੈਂਟ ਹੈ ਹੂੰ ਉਹਦੇ ਰੂਮ ਦੇ ਵਿੱਚ ਜਿਹੜੀ ਫੋਟੋ ਹੋਊ ਹਰ ਰੋਜ਼ ਉਹ